ਜੈ ਗੁਰੂਦੇਵ, ਧੰਨ ਗੁਰੂਦੇਵ। ਵੀਰੋ ਵੀਰੋ ਅੱਜ ਗੱਲ ਕਰਾਂਗੇ ਰਵਿਦਾਸ ਮਹਾਰਾਜ ਦੇ ਸੁਪਨੇ ਦੀ ਬੇਗਮਪੁਰੇ ਸ਼ਹਿਰ ਦੀ, ਜਿੱਥੇ ਸਾਰੇ ਲੋਕ ਸੇਫ ਹੋਣ, ਕਿਸੇ ਦੇ ਮਨ ਦੇ ਵਿੱਚ ਈਰਖਾ ਨਾ ਹੋਵੇ, ਠੀਕ ਆ, ਕੋਈ ਲੜਾਈ ਝਗੜੇ ਨਾ ਹੋਣ, ਹਨਾ। ਤੇ ਇੱਦਾਂ ਦਾ ਗੁਰੂ ਰਵਿਦਾਸ ਮਹਾਰਾਜ ਜੀ ਸ਼ਹਿਰ ਭਾਲਦੇ ਸੀ, ਠੀਕ ਆ, ਜਿੱਥੇ ਕੋਈ ਚੋਰੀਆਂ ਨਾ ਹੋਣ, ਕਿਤੇ ਠੱਗੀਆਂ ਨਾ ਹੋਣ, ਠੀਕ ਆ। ਤੇ ਹੋਰ ਇੱਦਾਂ ਦਾ ਵਿਚਾਰ ਸੀ ਰਵਿਦਾਸ ਮਹਾਰਾਜ ਦੇ, ਜਾਤ ਪਾਤ ਦੇ ਰੌਲੇ ਨਾ ਪੈਣ, ਠੀਕ ਆ, ਸਾਰੇ ਇੱਕੋ ਜਿਹੇ ਬਣ ਕੇ ਰਹਿਣ, ਠੀਕ ਆ, ਕਿਸੇ ਦੇ ਮਨ ਦੇ ਵਿੱਚ ਈਰਖਾ ਨਾ ਹੋਵੇ, ਹਨਾ। ਤੇ ਸਾਡੇ ਲੋਕ ਜਿਹੜੇ ਆ, ਠੀਕ ਆ, ਜਿਹੜੇ ਮਾੜੇ ਮਾਤੜ ਗਰੀਬ ਆ, ਉਹ ਗਲਤ ਕੰਮ ਨਾ ਕਰਨ, ਠੀਕ ਆ। ਇਹ ਸੀ ਬੇਗਮਪੁਰੇ ਦਾ ਅਰਥ ਵੀਰੋ। ਬਾਕੀ ਤੁਸੀਂ ਸੁਣੋ ਬੇਗਮਪੁਰੇ ਬਾਰੇ, ਠੀਕ ਆ, ਤੇ ਰਵਿਦਾਸ ਮਹਾਰਾਜ ਦੀ ਸੋਚ ਬਾਰੇ, ਹਨਾ। ਤੇ ਆਪਾਂ ਉਸ ਗੱਲਾਂ ਤੇ ਖਰੇ ਨਹੀਂ ਉਤਰੇ, ਅਸੀਂ ਮਾੜੇ ਕੰਮਾਂ ਦੇ ਵਿੱਚ ਪੈ ਗਏ, ਠੀਕ ਆ। ਤੇ ਗਰੀਬੀ ਆਪਣੇ ਤੇ ਜ਼ਰੂਰ ਆ, ਠੀਕ ਆ, ਕਈ ਲੋਕ ਗਰੀਬ ਆ, ਠੀਕ ਆ, ਕਈ ਲੋਕ ਸਹੀ ਵੀ ਆ, ਕਈ ਗਲਤ ਵੀ ਆ, ਹਨਾ। ਅੱਜ ਕੱਲ੍ਹ ਪੈਸੇ ਦੇ ਮੋਹ ਦੇ ਵਿੱਚ ਅਸੀਂ ਪਤਾ ਨਹੀਂ ਕੀ ਕੁਝ ਕਰੀ ਜਾਂਦੇ ਆ, ਹਨਾ। ਤੇ ਅਸੀਂ ਉਸ ਸੋਚਾਂ ਤੇ, ਗੁਰੂ ਦੀ ਸੋਚ ਤੇ ਤਾਂ ਆਪਾਂ ਚੱਲਦੇ ਨਹੀਂ, ਹਨਾ। ਬਾਕੀ ਤੁਸੀਂ ਸੁਣੋ ਬੇਗਮਪੁਰੇ ਬਾਰੇ। ਜੈ ਗੁਰੂਦੇਵ, ਧੰਨ ਗੁਰੂਦੇਵ।
ਬੇਗਮਪੁਰਾ ਭਗਤ ਰਵਿਦਾਸ ਜੀ ਦੁਆਰਾ ਕਲਪਿਤ ਇੱਕ ਆਦਰਸ਼ਕ ਸਮਾਜ ਜਾਂ ਸ਼ਹਿਰ ਹੈ। ਇਹ ਇੱਕ ਅਜਿਹੀ ਯੂਟੋਪੀਅਨ ਧਾਰਨਾ ਹੈ ਜਿੱਥੇ ਕੋਈ ਦੁੱਖ, ਗਮ, ਚਿੰਤਾ ਜਾਂ ਡਰ ਨਹੀਂ ਹੈ। ਬੇਗਮਪੁਰਾ ਸ਼ਬਦ ਦਾ ਅਰਥ ਹੈ ਬਿਨਾਂ ਗਮ ਦਾ ਸ਼ਹਿਰ, ਬੇ ਗਮ ਬਰਾਬਰ ਬਿਨਾਂ ਗਮ, ਪੁਰਾ ਬਰਾਬਰ ਸ਼ਹਿਰ। ਬੇਗਮਪੁਰਾ ਦੀਆਂ ਮੁੱਖ ਵਿਸ਼ੇਸ਼ਤਾਵਾਂ ਇਹ ਹਨ। ਤਾਰਾ ਚਿੰਨ੍ਹ ਗਮ ਰਹਿਤ ਸਮਾਜ, ਇਹ ਇੱਕ ਅਜਿਹੀ ਥਾਂ ਹੈ ਜਿੱਥੇ ਕਿਸੇ ਕਿਸਮ ਦਾ ਕੋਈ ਦੁੱਖ, ਚਿੰਤਾ, ਤਕਲੀਫ ਜਾਂ ਭੈ ਨਹੀਂ ਹੈ।
ਹੂੰ
ਤਾਰਾ ਚਿੰਨ੍ਹ ਜਾਤ ਪਾਤ ਰਹਿਤ, ਇੱਥੇ ਕੋਈ ਜਾਤ, ਧਰਮ, ਰੰਗ ਜਾਂ ਨਸਲ ਦਾ ਵਿਤਕਰਾ ਨਹੀਂ ਹੈ।
ਹੂੰ
ਸਾਰੇ ਬਰਾਬਰ ਹਨ। ਤਾਰਾ ਚਿੰਨ੍ਹ ਵਰਗ ਰਹਿਤ, ਕੋਈ ਅਮੀਰ, ਗਰੀਬ ਦਾ ਭੇਦ ਨਹੀਂ, ਨਾ ਕੋਈ ਜ਼ਮੀਨ ਜਾਇਦਾਦ ਦਾ ਮਾਲਕ ਹੈ ਅਤੇ ਨਾ ਹੀ ਕੋਈ ਟੈਕਸ ਦੇਣਾ ਪੈਂਦਾ ਹੈ। ਤਾਰਾ ਚਿੰਨ੍ਹ ਆਜ਼ਾਦੀ ਅਤੇ ਸੁਰੱਖਿਆ, ਇੱਥੇ ਲੋਕ ਪੂਰੀ ਤਰ੍ਹਾਂ ਆਜ਼ਾਦ ਹਨ, ਜਿੱਥੇ ਮਰਜ਼ੀ ਜਾ ਸਕਦੇ ਹਨ ਅਤੇ ਜੋ ਮਰਜ਼ੀ ਕੰਮ ਕਰ ਸਕਦੇ ਹਨ, ਬਿਨਾਂ ਕਿਸੇ ਰੋਕ ਟੋਕ ਦੇ।
ਹੂੰ
ਕੋਈ ਅਨਿਆਂ, ਤਸ਼ੱਦਦ ਜਾਂ ਡਰ ਨਹੀਂ ਹੈ। ਤਾਰਾ ਚਿੰਨ੍ਹ ਸਵੈ ਮਾਣ ਅਤੇ ਬਰਾਬਰੀ, ਬੇਗਮਪੁਰਾ ਮਨੁੱਖ ਦੇ ਸਮਾਜ ਵਿੱਚ ਬਰਾਬਰੀ ਅਤੇ ਸਵੈ ਮਾਣ ਨਾਲ ਜਿਉਣ ਦੇ ਅਹਿਸਾਸ ਨੂੰ ਦਰਸਾਉਂਦਾ ਹੈ। ਭਗਤ ਰਵਿਦਾਸ ਜੀ ਨੇ ਇਸ ਸੰਕਲਪ ਨੂੰ ਆਪਣੀ ਬਾਣੀ ਵਿੱਚ ਦਰਸਾਇਆ ਹੈ, ਖਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਉਹਨਾਂ ਦੇ ਇੱਕ ਸ਼ਬਦ ਬੇਗਮਪੁਰਾ ਸਹਰ ਕੋ ਨਾਉ ਵਿੱਚ।
ਹੂੰ
ਇਹ ਉਸ ਸਮੇਂ ਦੇ ਸਮਾਜਿਕ ਅਤੇ ਰਾਜਨੀਤਿਕ ਹਾਲਾਤਾਂ, ਜਿੱਥੇ ਜਾਤ-ਪਾਤ, ਗਰੀਬੀ ਅਤੇ ਜ਼ੁਲਮ ਆਮ ਸੀ, ਦੇ ਵਿਰੋਧ ਵਿੱਚ ਇੱਕ ਕ੍ਰਾਂਤੀਕਾਰੀ ਵਿਚਾਰ ਸੀ।
ਹੂੰ
ਸੰਖੇਪ ਵਿੱਚ, ਬੇਗਮਪੁਰਾ ਇੱਕ ਆਦਰਸ਼ਕ, ਦੁੱਖ ਰਹਿਤ, ਵਿਤਕਰੇ ਰਹਿਤ ਅਤੇ ਨਿਆਂਪੂਰਨ ਸਮਾਜ ਦੀ ਕਲਪਨਾ ਹੈ, ਜਿਸ ਦਾ ਉਦੇਸ਼ ਮਨੁੱਖੀ ਮੁਕਤੀ ਅਤੇ ਬਰਾਬਰੀ ਸੀ।
ਹੂੰ ਤੁਸੀਂ ਸੁਣਿਆ ਵੀਰੋ ਬੇਗਮਪੁਰੇ ਬਾਰੇ? ਬੇਗਮਪੁਰਾ ਜਿਹੜੀ ਸੋਚ ਦੇ ਵਿੱਚ ਸਾਨੂੰ ਚੇਂਜ ਕਰਨਾ ਚਾਹੀਦਾ, ਸੋਚ ਸਾਨੂੰ ਵਧੀਆ ਬਣਾਉਣੀ ਚਾਹੀਦੀ ਆ, ਠੀਕ ਹੈ। ਤੇ ਸੋਚ ਦੇ ਵਿੱਚ ਸਾਨੂੰ ਬੇਗਮਪੁਰੇ ਬਾਰੇ ਸੋਚਣਾ ਚਾਹੀਦਾ ਕਿ ਮਾੜੇ ਕੰਮਾਂ ਤੋਂ ਦੂਰ ਹੋਣਾ ਚਾਹੀਦਾ, ਹਨਾ। ਤੇ ਜੋ ਵੀ ਰਵਿਦਾਸ ਮਹਾਰਾਜ ਜੀ ਦਾ ਸੁਪਨਾ ਸੀ, ਕਿੱਥੇ ਕੋਈ ਜਾਤ ਪਾਤ ਦਾ ਰੌਲਾ ਨਹੀਂ ਹੋਣਾ ਚਾਹੀਦਾ, ਕਿੱਥੇ ਕੁਛ ਨਹੀਂ ਮਾੜਾ ਅਨਸਰ ਨਹੀਂ ਕੋਈ ਹੋਣਾ ਚਾਹੀਦਾ, ਠੀਕ ਹੈ। ਹਰੇਕ ਦੇ ਦਿਲ ਦੇ ਵਿੱਚ ਪਿਆਰ ਹੋਣਾ ਚਾਹੀਦਾ, ਹਨਾ। ਤੇ ਆਪਾਂ ਤੁਹਾਨੂੰ ਪਤਾ ਅੱਜ ਕੱਲ੍ਹ ਮੋਹਰੇ ਤਾਂ ਹਰੇਕ ਕੋਈ ਹੁੰਦਾ, ਪ੍ਰਧਾਨਗੀਆਂ ਜਾਂ ਹੋਰ, ਸਾਨੂੰ ਕੋਈ ਵਿਚਾਰ ਨਹੀਂ ਕਰ ਰਿਹਾ। ਹਾਂ ਵੀ ਇਹ ਜੋ ਵੀ ਲਿਖਿਆ ਰਵਿਦਾਸ ਮਹਾਰਾਜ ਜੀ ਨੇ, ਉਹ ਸਾਨੂੰ ਸੋਚ ਦੇ ਵਿੱਚ ਪਾ ਨਹੀਂ ਰਹੇ। ਹਾਂ ਵੀ ਉਹਨਾਂ ਦੇ ਜੋ ਸੀ ਬੇਗਮਪੁਰੇ ਬਾਰੇ ਲਿਖਿਆ, ਉਹ ਸਾਨੂੰ ਕੀ ਕਹਿਣਾ ਚਾਹੁੰਦੇ ਆ, ਇਹ ਸਾਨੂੰ ਦੱਸ ਨਹੀਂ ਰਹੇ, ਹਨਾ। ਇਹ ਦੱਸਣ ਦੀ ਸਾਨੂੰ ਲੋੜ ਆ ਕਿ ਹਾਂ ਵੀ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਜਾਂ ਹੋਰ ਹੈ ਨਾ, ਇਹ ਨਿਆਣਿਆਂ ਨੂੰ ਦੱਸਣ ਦੀ ਲੋੜ ਆ ਕਿ ਹਾਂ ਵੀ ਬੇਗਮਪੁਰਾ ਜਿਹੜਾ ਸ਼ਹਿਰ ਆ, ਉਹਦੇ ਵਿੱਚ ਸਾਨੂੰ ਪਾਪ ਕਰਨੇ ਦਾ ਨਹੀਂ ਹੈਗਾ, ਹਨਾ। ਪਾਪ ਸਾਨੂੰ ਨਹੀਂ ਕਰਨਾ। ਸਾਨੂੰ ਜੋ ਕੁਛ ਹੋ ਰਿਹਾ ਹੈ ਅੱਜ ਕੱਲ੍ਹ ਤੁਹਾਡੇ ਸਾਹਮਣੇ ਆ, ਸਾਨੂੰ ਮਾੜੀ ਚੀਜ਼ ਵੱਲ ਜਾਣਾ ਨਹੀਂ ਚਾਹੀਦਾ, ਹਨਾ। ਕਿ ਹਾਂ ਵੀ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਜਾਂ ਹੋਰ ਹੈ ਨਾ, ਜਿੱਥੇ ਹਾਂ ਵੀ ਕੋਈ ਰੌਲਾ ਨਾ ਹੋਵੇ ਜਾਤ ਪਾਤ ਦਾ, ਠੀਕ ਹੈ। ਕਿੱਥੇ ਕੋਈ ਕਿਸੇ ਨੂੰ ਕੁਛ ਕਵੇ ਨਾ, ਹਾਂ ਵੀ ਹਰੇਕ ਦੀ ਹੈਲਪ ਕਰੇ, ਚੋਰੀਆਂ ਚਕਾਰੀਆਂ ਨਾ ਹੋਣ, ਠੀਕ ਆ। ਤੇ ਮਾੜੇ ਅਨਸਰ ਨਾ ਹੋਣ। ਅੱਜ ਕੱਲ੍ਹ ਤੁਹਾਨੂੰ ਪਤਾ ਮਾੜੇ ਅਨਸਰ ਕਿੰਨੇ ਆ, ਠੀਕ ਹੈ। ਉਹ ਨਾ ਹੋਣ, ਠੱਗੀਆਂ ਨਾ ਹੋਣ, ਹਨਾ। ਜਾਤ ਪਾਤ ਤੋਂ, ਪੈਸੇ ਵਾਲੀ ਚੀਜ਼ ਤੋਂ ਪਰੇ ਹੋਣ, ਪੈਸੇ ਦੇ ਮੋਹ ਨਾ ਹੋਵੇ, ਠੀਕ ਆ। ਕਿ ਪੈਸੇ ਦੇ ਮੋਹ ਦੇ ਵਿੱਚ ਜਿਹੜੇ ਇਨਸਾਨ ਇਨਸਾਨ ਨੂੰ ਭੁੱਲ ਜਾਂਦੇ, ਉਹ ਨਾ ਹੋਵੇ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀਰੋ। ਤੇ ਜੈ ਗੁਰੂ ਦੇਵ, ਧੰਨ ਗੁਰੂ ਦੇਵ, ਜੈ ਗੁਰੂ ਦੇਵ, ਧੰਨ ਗੁਰੂ ਦੇਵ। ਵੀਰੋ ਵੀਰੋ ਦੋ ਕੁ ਗੱਲਾਂ ਹੋਰ ਕਰਨੀਆਂ ਸੀ ਵੀਰੋ। ਗੱਲ ਇਹ ਆ, ਤੁਸੀਂ ਕਦੇ ਬਹਿ ਕੇ ਸੋਚਿਓ, ਜੋ ਵੀ ਅਸੀਂ ਕਰ ਰਹੇ ਹਾਂ ਜਾਂ ਕੀਤਾ, ਅਸੀਂ ਰਵਿਦਾਸ ਮਹਾਰਾਜ ਦੇ ਜਿਹੜੇ ਬੇਗਮਪੁਰੇ ਦੀ ਸੋਚ ਸੀ ਉੱਤੇ ਚੱਲੇ ਹਾਂ? ਕਦੇ ਉਹਨਾਂ ਦੀਆਂ ਗੱਲਾਂ ਦਾ ਦਿਮਾਗ ਦੇ ਵਿੱਚ ਆਨਸਰ ਕੱਢਿਆ? ਜਾਂ ਤੁਸੀਂ ਬੇਗਮਪੁਰੇ ਵਾਲੇ ਜੋ ਵੀ ਜਿੰਨੇ ਵੀ ਆਪਣੇ ਵੀਰ ਮੰਨਦੇ ਆ ਬੇਗਮਪੁਰੇ ਨੂੰ, ਠੀਕ ਹੈ, ਸੋਚ ਦੇ ਵਿੱਚ ਰੱਖਦੇ ਆ, ਉਹ ਦੱਸਣ ਮੈਨੂੰ, ਹਾਂ ਵੀ ਅਸੀਂ ਬੇਗਮਪੁਰੇ ਬਾਰੇ ਕੀ ਕੁਝ ਸੋਚ ਦੇ ਵਿੱਚ ਕੀਤਾ, ਅਸੀਂ ਬੇਗਮਪੁਰੇ ਬਾਰੇ ਗੱਲ ਕੋਈ ਕੀਤੀ, ਅਸੀਂ ਸੋਚ ਦੇ ਵਿੱਚ ਕੋਈ ਚੇਂਜ ਲਿਆਂਦਾ ਸੁਣ ਕੇ? ਨਹੀਂ ਲਿਆਂਦਾ, ਠੀਕ ਹੈ। ਤੇ ਅਸੀਂ ਕਿਤੇ ਨਾ ਕਿਤੇ ਕੋਈ ਤਾਂ ਕੋਈ ਸਾਡੇ ਤੋਂ ਗਲਤੀ ਹੋ ਹੀ ਜਾਂਦੀ ਹੈ ਵੀਰੋ, ਠੀਕ ਹੈ। ਕੋਈ ਤਾਂ ਕੋਈ ਗਲਤੀ ਹੋ ਜਾਂਦੀ ਆ, ਠੀਕ ਹੈ, ਸਾਨੂੰ ਮੰਨਣਾ ਪੈਣਾ। ਪਹਿਲਾਂ ਸਾਨੂੰ ਗਲਤੀਆਂ ਜਿਹੜੀਆਂ ਅਸੀਂ ਕੀਤੀਆਂ ਉਹ ਮੂਹਰੇ ਰੱਖ ਕੇ, ਠੀਕ ਹੈ, ਉਹਨਾਂ ਦਾ ਜੋ ਵੀ ਸਜ਼ਾ ਜਾਂ ਹੋਰ ਉਹ ਰੱਖ ਕੇ ਮੂਹਰੇ ਉਹਨਾਂ ਦੀ ਜੋ ਵੀ ਆਪਾਂ ਮਾੜੇ ਨਾਮ ਜਪਣਾ ਪੈਣਾ ਗੁਰੂ ਦਾ, ਫੇਰ ਹੋਣਾ, ਠੀਕ ਹੈ। ਇੱਦਾਂ ਨਹੀਂ ਸੋਚ ਦੇ ਵਿੱਚ ਸਾਨੂੰ ਮਾੜੇ ਕੰਮ ਕੱਢਣੇ ਪੈਣੇ ਆ, ਠੀਕ ਹੈ, ਚੰਗੇ ਕੰਮਾਂ ਵੱਲ ਆਉਣਾ ਪੈਣਾ ਆ। ਕਿਸੇ ਦੀ ਜਾਨ ਦੀ ਕੀਮਤ ਸਾਨੂੰ ਸਮਝਣੀ ਪੈਣੀ ਆ, ਠੀਕ ਆ, ਤਾਂ ਜਾ ਕੇ ਅਸੀਂ ਸੋਚ ਕਿਸੇ ਦੀ ਚੇਂਜ ਕਰ ਸਕਦੇ ਆ, ਉੱਦਾਂ ਨਹੀਂ, ਹਨਾ। ਤੇ ਇਹ ਗੱਲਾਂ ਬਹੁਤ ਸੋਚਣੇ ਵਾਲੀਆਂ ਵੀਰੋ, ਠੀਕ ਆ। ਅਸੀਂ ਜੋ ਰਵਿਦਾਸ ਮਹਾਰਾਜ ਜੀ ਸ਼ਹਿਰ ਚਾਹੁੰਦੇ ਸੀ, ਬੇਗਮਪੁਰਾ ਚਾਹੁੰਦੇ ਸੀ, ਠੀਕ ਆ, ਅਸੀਂ ਉਹ 'ਚ ਤਾਂ ਫੇਰ ਫਸ ਗਏ। ਜੋ ਕਰਕੇ ਗਏ ਸੀ, ਜੋ ਕੁਛ ਸੁਧਾਰ ਕੇ ਗਏ ਸੀ, ਅਸੀਂ ਉਸੇ ਮਾੜੇ ਕੰਮਾਂ 'ਚ ਤਾਂ ਪਏ ਹੋਏ ਆ ਵੀਰੋ, ਠੀਕ ਹੈ। ਜੇ ਨਹੀਂ ਪਏ ਤਾਂ ਕਮੈਂਟ ਕਰਕੇ ਦੱਸ ਦਿਓ। ਸੋਚਾਂ ਸਾਡੀਆਂ, ਅਸੀਂ ਅਸੀਂ ਕਹਿੰਦੇ ਹਾਂ ਹਾਂ ਵੀ ਉਹ ਚੜ੍ਹ ਗਿਆ, ਇਹ ਕਿੱਦਾਂ ਚੜ੍ਹ ਗਿਆ, ਅਸੀਂ ਨਾ ਪਿੱਛੇ ਰਹਿ ਜਾਈਏ, ਹਨਾ। ਇਹ ਗੱਲਾਂ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ, ਹਨਾ। ਤੇ ਇੱਕ ਦੂਜੇ ਨੂੰ ਕਹਿਣਾ ਚਾਹੀਦਾ ਹਾਂ ਵੀ ਅਸੀਂ ਤਾਂ ਮਾੜੇ ਕੰਮ ਨਹੀਂ ਕਰਨੇ, ਜਾਂ ਛੱਡ ਦਿੱਤੇ ਜਾਂ ਕਰਦੇ ਵੀ ਜਿਹੜੇ ਉਹ ਛੱਡ ਦੋ ਮੇਰਾ ਭਰਾ, ਹਨਾ। ਅਸੀਂ ਤਾਂ ਮਹਾਰਾਜ ਦੀ ਸੋਚ ਤੇ ਚੱਲਦੇ ਹਾਂ, ਹਨਾ। ਇਹ ਚੀਜ਼ਾਂ ਸਾਨੂੰ ਕਹਿਣੀਆਂ ਪੈਣੀਆਂ ਆ, ਠੀਕ ਆ। ਮਨ ਦੇ ਵਿੱਚ ਮੈਲ ਜਿੰਨੀ ਵੀ ਸਾਰੀ ਧੋਣੀ ਪੈਣੀ ਆ, ਫਿਰ ਜਾ ਕੇ ਅਸੀਂ ਕੁਛ ਕਰ ਸਕਦੇ ਹਾਂ, ਨਹੀਂ ਤਾਂ ਇੱਦਾਂ ਹਾਲਾਤ ਰਹਿਣੇ ਤੁਹਾਡੇ ਸਾਹਮਣੇ ਆ ਵੀਰੋ। ਕਿੰਨਾ ਮਾਹੌਲ ਖਰਾਬ ਹੋ ਗਿਆ, ਚੋਰੀਆਂ, ਠੱਗੀਆਂ, ਠੀਕ ਆ। ਕੋਈ ਮਾਰ ਕੇ ਚੱਲ ਜਾਂਦਾ, ਕੋਈ ਕੁਛ ਕਰ ਦਿੰਦਾ, ਕੋਈ ਕੁਛ ਕਰ ਦਿੰਦਾ, ਕੋਈ ਪੈਸੇ ਦੀ ਮੋਹ ਦੇ ਵਿੱਚ ਆ ਕੇ ਨਾ ਇੰਨਾ ਲਾਲਚੀ, ਕੋਈ ਪੈਸੇ ਦੇ ਮੋਹ ਵਿੱਚ ਆ ਕੇ ਇੰਨਾ ਲਾਲਚੀ ਹੋ ਜਾਂਦਾ ਕਿ ਆਪਣਾ ਆਪ ਜਿਹੜੀ ਸੋਚਣੀ ਉਹ ਖਤਮ ਹੋ ਜਾਂਦੀ ਆ ਵੀਰੋ, ਹਨਾ। ਤੇ ਬਾਕੀ ਤੁਸੀਂ ਦੱਸਿਓ ਹਾਂ ਵੀ ਅਸੀਂ ਸੋਚ ਤੇ ਕਿੰਨਾ ਕੁ ਖਰੇ ਉਤਰੇ, ਨਹੀਂ ਉਤਰੇ ਵੀਰੋ, ਨਹੀਂ। ਅਸੀਂ ਜਾਂ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਤੇ, ਠੀਕ ਆ, ਅਸੀਂ ਡੀਜੇ ਲਾ ਕੇ ਭੰਗੜਾ ਪਾ ਲੈਂਦੇ ਹਾਂ, ਠੀਕ ਆ। ਅਸੀਂ ਬੇਗਮਪੁਰਾ ਵਸਾਉਣਾ ਕਿਸ ਕਿਸ ਸੋਚ ਤੇ ਵਸਾਉਣਾ ਵੀਰੋ, ਤੁਸੀਂ ਇਹ ਦੱਸੋ, ਕਿਸ ਰੀਜਨ ਤੇ ਕਿੱਦਾਂ ਬਣੂਗਾ ਬੇਗਮਪੁਰਾ? ਮਾੜੇ ਕੰਮ ਕਰਕੇ ਨਹੀਂ, ਮਾੜੀ ਸੋਚਣੀ ਲੈ ਕੇ ਨਹੀਂ, ਠੀਕ ਹੈ। ਇਹ ਚੀਜ਼ਾਂ ਸਾਨੂੰ ਕੱਢਣੀਆਂ ਪੈਣੀਆਂ ਦਿਮਾਗ ਚੋਂ, ਠੀਕ ਆ। ਰਵਿਦਾਸ ਮਹਾਰਾਜ ਦੇ ਜਨਮ ਦਿਨ ਤੇ ਹਰੇਕ ਕੋਈ ਬਾਹਾਂ ਕੱਢ ਕੇ ਨੱਚ ਲੈਂਦਾ, ਹਾਂ ਵੀ ਅਸੀਂ ਬੇਗਮਪੁਰਾ ਵਸਾਉਣਾ ਆ, ਸਾਰੇ ਕਰ ਲਓ ਇੱਕ, ਅਸੀਂ ਬੇਗਮਪੁਰਾ। ਏਕਾ ਕਿੱਥੇ ਆ ਵੀ ਤੁਹਾਡਾ, ਇਹ ਦੱਸੋ ਮੈਨੂੰ। ਏਕਾ ਹੈ ਨਹੀਂ। ਤੁਹਾਡੇ ਘਰਾਂ 'ਚ ਆ ਕੇ ਚੋਰੀਆਂ ਹੋ ਜਾਂਦੀਆਂ, ਤੁਹਾਨੂੰ ਮਾਰੇ ਹੋਏ ਜਾਂ ਤੁਸੀਂ ਉਹ, ਹਨਾ। ਇਹ ਚੀਜ਼ਾਂ ਸਾਨੂੰ ਆਪ ਕਰਨੀਆਂ ਪੈਣੀਆਂ। ਆਲਾ ਦੁਆਲਾ ਜੇ ਸੁਧਾਰਨਾ, ਇੱਕ ਬੰਦੇ ਦੀ ਵੀ ਸੋਚ ਸਹੀ ਹੋ ਗਈ, ਠੀਕ ਆ। ਸਾਨੂੰ ਜਿਹੜੇ ਬੇਗਮਪੁਰੇ ਬਾਰੇ, ਜਿੱਦਾਂ ਕਹੀਏ ਬੇਗਮਪੁਰੇ ਬਾਰੇ ਦੱਸਣ ਲੱਗ ਪਏ, ਹਾਂ ਵੀ ਸਾਡੇ ਗੁਰੂ ਆ ਕਹਿ ਕੇ ਗਏ ਸੀ, ਉਹ ਤਾਂ ਸਾਨੂੰ ਦੱਸ ਨਹੀਂ ਰਹੇ। ਪ੍ਰਧਾਨਗੀ, ਪ੍ਰਧਾਨਗੀ, ਪ੍ਰਧਾਨਗੀ ਨੂੰ ਹਰੇਕ ਮੂਹਰੇ ਹੋ ਜਾਂਦਾ ਵੀਰੋ। ਉਸ ਸੋਚ ਤੇ ਚੱਲਣਾ ਬਹੁਤ ਔਖਾ ਵੀਰੋ, ਬਹੁਤ ਔਖਾ, ਠੀਕ ਆ। ਤੇ ਉਹ ਸੋਚ ਤੇ ਸਾਨੂੰ ਚੱਲ ਹੋਣਾ ਉਦੋਂ ਜਦੋਂ ਸਾਡੇ ਮਨ ਦੇ ਵਿੱਚੋਂ ਮਾੜੀ ਜਿਹੜੀ ਸੋਚ ਦੀ ਆ ਮੈਲ ਨਿਕਲ ਗਈ ਵੀਰੋ, ਉਦੋਂ ਚੱਲ ਹੋਣਾ, ਉੱਦਾਂ ਨਹੀਂ, ਠੀਕ ਆ।
ਗੁਰੂ ਘਰ ਦੇ ਵਿੱਚ ਜੋ ਵੀ ਬੇਗਮਪੁਰੇ ਦੀ ਗੱਲ ਕਰਦਾ ਆ, ਉਹਨੂੰ ਐਨ ਪਵਿੱਤਰ ਜਾਂ ਹੋਰ ਹੋਣਾ ਚਾਹੀਦਾ, ਹਨਾ? ਤੇ ਉਹਨੂੰ ਸਾਨੂੰ ਵਿਚਾਰ ਦੱਸਣੇ ਚਾਹੀਦੇ ਆ, ਹਾਂ ਬਈ ਤੁਹਾਡੇ ਗੁਰੂ ਆਏ, ਤੁਸੀਂ ਮਾੜੇ ਕੰਮ ਨਹੀਂ ਕਰਨੇ, ਠੀਕ ਆ। ਜਿੰਨੇ ਵੀ ਵੰਸ਼ਜ ਆ ਸਾਰੇ ਉਹਨਾਂ ਨੂੰ ਦੱਸਣਾ ਚਾਹੀਦਾ, ਹਾਂ ਵੀ ਤੁਹਾਡੇ ਗੁਰੂ ਇਸ ਚੀਜ਼ ਦੇ ਖਿਲਾਫ ਸੀ, ਚੋਰੀਆਂ ਦੇ ਖਿਲਾਫ ਸੀ, ਠੀਕ ਆ, ਕਿਸੇ ਵੀ ਮਾੜਾ ਸੋਚਣਾ ਖਿਲਾਫ ਸੀ, ਠੀਕ ਆ, ਮਾੜੇ ਕੰਮਾਂ ਦੇ ਖਿਲਾਫ ਸੀ, ਠੀਕ ਆ। ਉਹਦੀ ਤਾਂ ਲੜਾਈ ਇਹ ਲੜੀ ਆ ਮਾੜੇ ਕੰਮਾਂ ਵਾਲੀ ਯਾਰ, ਹਨਾ। ਸਾਰਿਆਂ ਨੂੰ ਤੁਹਾਨੂੰ ਪਤਾ ਲੜਾਈ ਉਹਨਾਂ ਦੀ ਇਹੀ ਸੀ, ਠੀਕ ਹੈ। ਹਾਂ ਵੀ ਜਿੰਨੇ ਵੀ ਮਾੜੇ ਲੋਕ ਕੰਮ ਕਰ ਰਹੇ ਆ, ਜਾਤਾਂ ਪਾਤਾਂ ਜਿਹੜੀ ਆ, ਜਿਹੜੀ ਗਰੀਬ ਇੱਕ ਤਰ੍ਹਾਂ ਦੇ ਜਿਹੜੇ ਗਰੀਬ ਆ ਉਹਨਾਂ ਨੂੰ ਦਬਾ ਰਹੇ ਆ, ਉਹਨਾਂ ਚੋਂ ਬਾਹਰ ਕੱਢਣਾ, ਗਰੀਬਾਂ ਜਿਹੜੇ ਦਬਾ ਰਹੇ ਆ ਗਰੀਬਾਂ ਨੂੰ, ਉਸ ਉਹਨਾਂ ਚੋਂ ਬਾਹਰ ਕੱਢਣਾ, ਗਰੀਬਾਂ ਨੂੰ ਸਹੀ ਰਾਸਤੇ ਲੈ ਕੇ ਆਉਣਾ ਵੀਰੋ। ਉਹਨਾਂ ਦੀ ਸੋਚਣੀ ਇਹ ਸੀ, ਅਸੀਂ ਉਹ ਸੋਚਣੀ ਤੇ ਚੱਲੇ ਨਹੀਂ ਵੀਰੋ, ਅਸੀਂ ਤਾਂ ਗਲਤ ਸੋਚਣੀਆਂ ਤੇ ਚੱਲ ਪਏ ਆ, ਠੀਕ ਆ। ਪੈਸੇ ਦਾ ਮੋਹ ਕਰੀਏ ਜਿੰਨਾ ਹੋ ਸਕਦਾ, ਕਿੰਨਾ ਹੋ ਸਕਦਾ ਪੈਸਾ ਅਸੀਂ ਕਮਾ ਲਈਏ, ਠੀਕ ਆ। ਇਹ ਸਾਤੋਂ ਉੱਤੇ ਨਾ ਚੱਲ ਜਾਵੇ, ਉਹ ਸਾਤੋਂ ਉੱਤੇ ਨਾ ਚੱਲ ਜਾਵੇ, ਇਹੀ ਚੀਜ਼ਾਂ 'ਚ ਵੀਰੋ ਫਸੇ ਹੋਏ ਯਾਰ ਆਪਾਂ, ਠੀਕ ਆ। ਮਾੜੇ ਕੰਮ ਜਿੰਨੇ ਵੀ ਮੇਰਾ ਭਰਾ ਸਾਰੇ ਜਿਹੜੇ ਚੋਰੀਆਂ ਠੱਗੀ ਮਾਰਨਾ ਕਿਸੇ ਨੂੰ ਜਾਂ ਹੋਰ, ਇਹ ਛੱਡ ਦਿਓ ਵੀਰੋ, ਇਹ ਸਾਡੀ ਜਿਹੜੀ ਸੋਚਣੀ ਦੇ ਵਿੱਚ ਨਹੀਂ ਹੈਗੇ, ਠੀਕ ਆ। ਕਿਸੇ ਨੂੰ ਦਬਾਉਣਾ ਸਾਡੀ ਸੋਚਣੀ ਦੇ ਵਿੱਚ ਨਹੀਂ ਹੈਗਾ। ਸਾਡੇ ਗੁਰੂ ਨੇ ਇਹ ਕਿਹਾ ਆ ਵੀ ਤੁਸੀਂ ਜਿਹੜੀ ਸੋਚ ਆ ਉਹ ਸਹੀ ਰੱਖਣੀ ਆ, ਸੱਚਾਈ ਦੇ ਰਾਸਤੇ ਤੇ ਚੱਲਣਾ। ਬਾਕੀ ਤੁਸੀਂ ਦੱਸੋ ਵੀਰੋ ਕਮੈਂਟ ਕਰਕੇ ਆ ਵੀ ਜੇ ਕੋਈ ਗਲਤੀ ਹੋ ਗਈ ਬੋਲਣ ਦੇ ਵਿੱਚ, ਠੀਕ ਆ, ਉਹ ਮੈਂ ਹੱਥ ਜੋੜ ਕੇ ਸਾਰਿਆਂ ਕੋਲੋਂ ਮਾਫੀ ਮੰਗਦਾ, ਠੀਕ ਆ। ਕਿਉਂਕਿ ਪਤਾ ਕੀ ਚੱਕਰ ਹੈ ਵੀਰੋ, ਅੱਜ ਕੱਲ੍ਹ ਦੱਸ ਨਹੀਂ ਰਿਹਾ ਗੁਰੂ, ਵਿਚਾਰ ਨਹੀਂ ਕਰ ਰਿਹਾ, ਸਾਨੂੰ ਇਹ ਚੀਜ਼ਾਂ ਦਾ ਕਰਨਾ ਚਾਹੀਦਾ। ਚਲੋ ਮੈਂ ਵੀ ਨਹੀਂ ਹਾਂ ਵੀ ਗੁਰੂ ਘਰੇ ਜਾਂਦਾ, ਇੱਦਾਂ ਦੀ ਕੋਈ ਗੱਲ ਹੈ ਨਾ, ਕਿਤੇ ਕਿਤੇ ਜਾ ਵੀ ਆ ਮੱਥਾ ਟੇਕ, ਪਰ ਇੱਦਾਂ ਆ, ਠੀਕ ਆ, ਜਦੋਂ ਬੰਦੇ ਦੀ ਸੋਚਣੀ ਚੇਂਜ ਹੁੰਦੀ ਆ ਫਿਰ ਗੁਰੂ ਵੱਲੋਂ ਫਿਰ ਆਪੇ ਹੋ ਜਾਂਦੀ ਆ, ਠੀਕ ਆ। ਥੋੜ੍ਹੀ ਵਾਲੀ ਮੈਨੂੰ ਲੱਗਾ ਮੈਂ ਕਿ ਇਸ ਮੈਟਰ 'ਤੇ ਗੱਲ ਕਰਾਂ ਕਿ ਲੋਕ ਜਿਹੜੇ ਮਾੜੇ ਕੰਮਾਂ ਵੱਲ ਤੁਰੇ ਆ, ਉਹਨਾਂ ਨੂੰ ਦੱਸਾਂ ਹਾਂ ਵੀ ਸਾਡੇ ਗੁਰੂ ਦੀ ਸੋਚਣੀ ਨਹੀਂ ਸੀ ਇਹ ਵੀਰੋ, ਹਨਾ। ਤੇ ਸਾਡੇ ਗੁਰੂ ਤਾਂ ਕਹਿੰਦੇ ਸੀ ਕਿਸੇ ਦਾ ਮਾੜਾ ਹੀ ਨਹੀਂ ਕਰਨਾ ਯਾਰ, ਮਾੜੇ ਕੰਮ ਦਾ ਪੈਸਾ ਨਹੀਂ ਕਮਾਉਣਾ ਜਾਂ ਹੋਰ ਨਾ, ਇਹ ਇਸ ਚੀਜ਼ਾਂ ਤੋਂ ਪਰੇ ਰੱਖਿਆ ਸੀ ਸਾਨੂੰ ਗੁਰੂ ਨੇ। ਐਵੇਂ ਥੋੜ੍ਹਾ ਆ ਇੰਨੇ ਆ ਗਏ ਰਾਜੇ ਸੀ ਜਿਹੜੇ ਉਸ ਸਮੇਂ ਦੇ ਪੈਰਾਂ 'ਚ ਆ ਕੇ ਝੁੱਕ ਗਏ, ਹਨਾ। ਇਹ ਚੀਜ਼ਾਂ ਸੋਚਣੀਆਂ ਪੈਣੀਆਂ ਵੀਰੋ ਸਾਨੂੰ, ਗੁਰੂ ਘਰਾਂ 'ਚ ਦੱਸਣਾ ਪੈਣਾ ਹਾਂ ਵੀ ਸਾਨੂੰ ਆਹ ਸੀ, ਅਸੀਂ ਆਹ ਸੀ, ਅੱਜ ਅੱਜ ਤੁਸੀਂ ਆਪਣੇ ਆਪ ਤੇ ਮਾਰ ਲਓ, ਠੀਕ ਹੈ। ਸਾਡੇ ਗੁਰੂ ਤਾਂ ਕਹੇ ਗਏ ਸੀ ਮਾੜੇ ਕੰਮ ਤੋਂ ਦੂਰ ਆ, ਅਸੀਂ ਤਾਂ ਕਰਦੇ ਯਾਰ, ਸੋ ਐਨ ਠੋਕ ਕੇ ਕਰਦੇ ਆ, ਹਨਾ। ਮੈਲ ਕੱਢੋ ਮਾੜਾ ਦਿਲਾਂ ਦੇ ਵਿੱਚੋਂ, ਮੈਲ ਨੂੰ ਧੋਵੋ ਮੇਰਾ ਭਰਾ, ਸੱਚੀ ਸੋਚਣੀ ਤੇ ਚੱਲੋ, ਠੀਕ ਹੈ। ਕਿਉਂਕਿ ਆਪ ਸਾਨੂੰ ਉਹੀ ਗੱਲਾਂ ਕੰਮ ਆਉਣੀਆਂ, ਠੀਕ ਹੈ। ਜੇ ਕੋਈ ਗਲਤ ਬੋਲੋਗੇ ਸਾਰਿਆਂ ਨੂੰ ਹੱਥ ਜੋੜ ਕੇ ਮਾਫੀ ਉਹਨੂੰ ਦੇ ਦਿਓ, ਠੀਕ ਹੈ। ਜੇ ਕੋਈ ਗਲਤ ਬੋਲੋਗੇ ਹੱਥ ਜੋੜ ਕੇ ਮਾਫੀ ਮੰਗਦਾ ਜੇ ਕੋਈ ਗਲਤ ਸ਼ਬਦ ਮੇਰੇ ਤੋਂ ਬੋਲ ਹੋ ਗਿਆ। ਮੈਂ ਇੰਨੇ ਜੋਗਾ ਨਹੀਂ ਆ, ਮੈਂ ਤਾਂ ਨੱਕ ਰਗੜਦਾ, ਮੇਰੇ ਤੋਂ ਤਾਂ ਮੈਂ ਤਾਂ ਪਾਪੀ ਹਾਂ ਇੱਕ ਤਰ੍ਹਾਂ ਦਾ, ਠੀਕ ਹੈ। ਇਸ ਇਸ ਕਰਕੇ ਹੱਥ ਜੋੜ ਕੇ ਸਾਰਿਆਂ ਕੋਲੋਂ ਮਾਫੀ ਮੰਗਦਾ ਜੇ ਕੋਈ ਗਲਤ ਸ਼ਬਦ ਬੋਲ ਹੋ ਗਿਆ। ਜੈ ਗੁਰੂਦੇਵ, ਧੰਨ ਗੁਰੂਦੇਵ।